ਸਟਾਰਟ। ਲੋਕ ਸਭਾ ਦੀਆਂ ਸੱਤ ਪੜਾਵਾਂ ਵਿੱਚ ਹੋਣ ਜਾ ਰਹੀਆਂ ਚੋਣਾਂ ਦਾ ਦੂਜਾ ਪੜਾਅ ਖ਼ਤਮ ਹੋ ਗਿਆ ਹੈ ਡੰਡੀ। ਉੱਨੀ ਅਪ੍ਰੈਲ ਨੂੰ ਪਹਿਲੇ ਪੜਾਅ ਵਿੱਚ ਇੱਕ ਸੌ ਦੋ ਸੀਟਾਂ ਉੱਤੇ ਚੋਣਾਂ ਹੋਈਆਂ ਸਨ, ਜਦੋਂ ਕਿ ਸ਼ੁੱਕਰਵਾਰ ਨੂੰ ਦੂਸਰੇ ਪੜਾਅ ਵਿੱਚ ਅਠਾਸੀ ਸੀਟਾਂ ਉੱਤੇ ਵੋਟਾਂ ਪਈਆਂ ਹਨ ਡੰਡੀ। ਪਹਿਲੇ ਪੜਾਅ ਵਿੱਚ ਕੁੱਲ ਵੋਟ ਫ਼ੀਸਦੀ ਬਾਹਠ ਪੁਆਇੰਟ ਸੈਂਤੀ ਫ਼ੀਸਦੀ ਰਹੀ ਸੀ ਡੰਡੀ। ਉਸ ਤੋਂ ਪਹਿਲਾਂ ਸਾਲ ਵੀਹ ਸੌ ਉੱਨੀ ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ ਪਹਿਲੇ ਪੜਾਅ ਦੀਆਂ ਇਕਾਨਵੇਂ ਸੀਟਾਂ ਉੱਤੇ ਵੋਟਾਂ ਪਈਆਂ ਸਨ, ਜਿਨ੍ਹਾਂ ਦੀ ਵੋਟ ਫ਼ੀਸਦੀ ਉਣੱਤਰ ਪੁਆਇੰਟ ਤਰਤਾਲੀ ਫ਼ੀਸਦੀ ਰਹੀ ਸੀ ਡੰਡੀ। ਇਸ ਵਾਰ ਪਹਿਲੇ ਪੜਾਅ ਵਿੱਚ ਪਿਛਲੀ ਵਾਰ ਨਾਲੋਂ ਵੋਟ ਫ਼ੀਸਦੀ ਘਟਣ ਨਾਲ ਕਈ ਤਰ੍ਹਾਂ ਦੇ ਅੰਦਾਜ਼ੇ ਲਗਾਏ ਜਾ ਰਹੇ ਹਨ, ਪਰ ਦੇਸ਼ ਭਰ ਵਿੱਚ ਵੱਖ-ਵੱਖ ਥਾਵਾਂ ਉੱਤੇ ਫੈਲੇ ਵਿਸ਼ਾਲ ਖੇਤਰਾਂ ਵਿੱਚ ਵੋਟਾਂ ਦੀ ਕੁਝ ਫ਼ੀਸਦੀ ਘਟਣ ਨਾਲ ਜਾਂ ਵਧਣ ਨਾਲ ਕਿਸੇ ਠੋਸ ਸਿੱਟੇ ਉੱਤੇ ਨਹੀਂ ਪੁੱਜਿਆ ਜਾ ਸਕਦਾ, ਪਰ ਵੋਟ ਫ਼ੀਸਦੀ ਵਧਣ ਨਾਲ ਲੋਕਾਂ ਦੀ ਲੋਕਤੰਤਰਿਕ ਅਮਲ ਵਿੱਚ ਆਸਥਾ ਬਣੀ ਰਹਿਣ ਸੰਬੰਧੀ ਕੁਝ ਆਸ ਜ਼ਰੂਰ ਪੈਦਾ ਹੁੰਦੀ ਹੈ ਡੰਡੀ। ਲੋਕ ਸਭਾ ਦੀਆਂ ਕੁੱਲ ਪੰਜ ਸੌ ਤਰਤਾਲੀ ਸੀਟਾਂ ਵਿੱਚੋਂ ਹੁਣ ਤੱਕ ਇੱਕ ਸੌ ਨੱਬੇ ਸੀਟਾਂ ਉੱਤੇ ਵੋਟਾਂ ਪੈ ਚੁੱਕੀਆਂ ਹਨ ਡੰਡੀ। ਅਗਲੇ ਪੰਜ ਪੜਾਵਾਂ ਵਿੱਚ ਤਿੰਨ ਸੌ ਤਰਵੰਜਾ ਸੀਟਾਂ ਲਈ ਵੋਟਾਂ ਪੈਣਗੀਆਂ ਡੰਡੀ। ਇਸ ਵਾਰ ਪਹਿਲੇ ਪੜਾਅ ਨਾਲੋਂ ਚਾਹੇ ਸੀਟਾਂ ਤਾਂ ਘੱਟ ਹਨ, ਪਰ ਇਸ ਦਾ ਘੇਰਾ ਵੀ ਵਿਸ਼ਾਲ ਹੈ, ਕਿਉਂਕਿ ਇਹ ਸੀਟਾਂ ਬਾਰਾਂ ਰਾਜਾਂ ਅਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਤੱਕ ਫੈਲੀਆਂ ਸਟਾਰਟ ਹੋਈਆਂ ਹਨ ਡੰਡੀ। ਇਸ ਪੜਾਅ ਵਿੱਚ ਕੇਰਲ ਦੀਆਂ ਸਾਰੀਆਂ ਹੀ ਵੀਹ ਸੀਟਾਂ ਉੱਤੇ ਵੋਟਾਂ ਪਈਆਂ ਹਨ ਡੰਡੀ। ਇਹ ਪੜਾਅ ਇਸ ਲਈ ਦਿਲਚਸਪ ਹੈ ਕਿ ਇਸ ਦੌਰਾਨ ਕੇਰਲ ਦੀ ਵਾਇਨਾਡ ਸੀਟ ਤੋਂ ਰਾਹੁਲ ਗਾਂਧੀ, ਇਸੇ ਰਾਜ ਦੀ ਤਿਰੂਵਨੰਤਪੁਰਮ ਸੀਟ ਤੋਂ ਸ਼ਸ਼ੀ ਥਰੂਰ ਅਤੇ ਉੱਤਰ ਪ੍ਰਦੇਸ਼ ਦੀ ਮਥੁਰਾ ਸੀਟ ਤੋਂ ਹੇਮਾ ਮਾਲਿਨੀ ਵਰਗੀਆਂ ਸ਼ਖਸੀਅਤਾਂ ਦੀ ਚੋਣ ਲਈ ਵੋਟਾਂ ਪਈਆਂ ਹਨ ਡੰਡੀ। ਆਉਂਦੇ ਪੰਜ ਪੜਾਵਾਂ ਦੌਰਾਨ ਸੱਤ ਮਈ, ਤੇਰਾਂ ਮਈ, ਵੀਹ ਮਈ, ਪੱਚੀ ਮਈ ਅਤੇ ਇੱਕ ਜੂਨ ਨੂੰ ਵੋਟਾਂ ਪੈਣਗੀਆਂ ਡੰਡੀ। ਪੰਜਾਬ ਦੀ ਵਾਰੀ ਆਖਰੀ ਪੜਾਅ ਵਿੱਚ ਆਏਗੀ ਡੰਡੀ। ਦੂਸਰੇ ਪੜਾਅ ਤਹਿਤ ਕੇਰਲ ਦੀਆਂ ਸਾਰੀਆਂ ਵੀਹ ਸੀਟਾਂ ਤੋਂ ਇਲਾਵਾ ਕਰਨਾਟਕ ਦੀਆਂ ਅਠਾਈ ਸੀਟਾਂ ਵਿੱਚੋਂ ਚੌਦਾਂ, ਰਾਜਸਥਾਨ ਦੀਆਂ ਤੇਰਾਂ ਸੀਟਾਂ, ਮਹਾਰਾਸ਼ਟਰ ਅਤੇ ਉੱਤਰ ਪ੍ਰਦੇਸ਼ ਦੀਆਂ ਅੱਠ-ਅੱਠ ਸੀਟਾਂ, ਮੱਧ ਪ੍ਰਦੇਸ਼ ਦੀਆਂ ਛੇ ਸੀਟਾਂ, ਅਸਾਮ ਅਤੇ ਬਿਹਾਰ ਦੀਆਂ ਪੰਜ-ਪੰਜ ਸੀਟਾਂ, ਛੱਤੀਸਗੜ੍ਹ ਅਤੇ ਪੱਛਮੀ ਬੰਗਾਲ ਦੀਆਂ ਤਿੰਨ-ਤਿੰਨ ਸੀਟਾਂ ਅਤੇ ਮਣੀਪੁਰ, ਤ੍ਰਿਪੁਰਾ ਅਤੇ ਜੰਮੂ ਕਸ਼ਮੀਰ ਦੀ ਇੱਕ-ਇੱਕ ਸੀਟ ਉੱਤੇ ਵੋਟਾਂ ਪਈਆਂ ਹਨ ਡੰਡੀ। ਇਸ ਪੜਾਅ ਦੌਰਾਨ ਸੁਪਰੀਮ ਕੋਰਟ ਵੱਲੋਂ ਇਲੈਕਟ੍ਰਾਨਿਕ VOTING machine E V Ms ਬਾਰੇ ਆਏ ਫੈਸਲੇ ਨੂੰ ਇਸ ਲਈ ਮਹੱਤਵਪੂਰਨ ਮੰਨਿਆ ਜਾਵੇਗਾ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਸ ਸੰਬੰਧੀ ਅਨੇਕਾਂ ਹੀ ਸਵਾਲ ਉੱਠਦੇ ਰਹੇ ਹਨ ਅਤੇ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਵੀ ਕੀਤੇ ਜਾਂਦੇ ਰਹੇ ਹਨ ਡੰਡੀ। ਇਹਨਾਂ ਸਾਰੇ ਸਵਾਲਾਂ ਨੂੰ ਪਾਸੇ ਕਰਦਿਆਂ ਸੁਪਰੀਮ ਕੋਰਟ ਨੇ ਇਹਨਾਂ VOTING ਮਸ਼ੀਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਹੈ ਡੰਡੀ।